ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਚਹਿਲ ਹੋ ਕੇ ਸੜਕ ਸਿੱਧੀ ਭਾਣੇ ਵਿੱਚ ਦੀ ਅੱਗੇ ਚਮੇਲੀ ਕੋਟ ਸੁਖੀ ਨੂੰ ਲੰਘਦੀ ਹੈ। ਨੇੜੇ ਪਿੰਡਾਂ ਦੇ ਵਿੱਚ ਢੁੱਡੀ ਇਹਦੇ ਨੇੜ ਹੈ, ਚਮੇਲੀ ਨੰਗਲ ਇਹਦੇ ਨੇੜ ਦੇ ਪਿੰਡ ਹੈ, ਚਹਿਲ ਇੱਕ ਪਾਸੇ ਹੈ, ਸਿੱਖਾਂ ਵਾਲਾ ਵੀ ਕੋਈ ਬਹੁਤਾ ਦੂਰ ਨਹੀਂਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਪਹਿਲਾਂ ਵੀਡੀਓ ਬਣਾਈਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਨ੍ਹਾਂ 'ਚ ਇੱਕ ਗੱਭਣ ਤੇ ਦੋ ਤਾਜ਼ੀਆਂ ਸੂਈਆਂ ਵੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ। ਸੋ ਆਓ ਇਹਨਾਂ ਬਾਰੇ ਜਾਣਕਾਰੀ ਲਈਏ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸੂਈਆਂ ਸਵਾਈਆਂ ਵਹਿੜਾਂ ਪਹਿਲਾਂ ਦਿਖਾਉਣੇ ਆ, ਗੱਭਣ ਵਿਖਾਵਾਂਗੇ ਉਸ ਤੋਂ ਬਾਅਦ ਦੇ ਵਿੱਚ। ਸਾਹੀਵਾਲ ਤੇ ਜਰਸੀ ਕ੍ਰਾਸ ਗੱਭਣ ਵਹਿੜ ਹੈ। ਦੂਜੀਆਂ ਵਹਿੜਾਂ ਜਿਹੜੀਆਂ ਤਾਜ਼ੀਆਂ ਸੂਈਆਂ, ਉਹ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਤਿੰਨ ਨਗ ਅੱਜ ਆਪਣੇ?
ਹਾਂ ਬਾਈ, ਤਿੰਨ ਨਗ।
ਪਹਿਲੇ ਨੰਬਰ ਤੇ ਵਹਿੜ ਇਸ ਹੱਥ ਖੜੀ ਹੈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਤੇ ਨਰੋਲ ਚਾਰ ਦੰਦ ਬਾਈ।
ਕਿੰਨੇ ਦਿਨ ਹੋ ਗਏ ਅੱਜ ਸੂਈ?
ਇਹ ਕੱਲ ਸ਼ਾਮੀ ਸੂਈ ਹੈ 4 ਵਜੇ ਬਾਈ।
ਠੀਕ ਹੈ, ਕੀ ਡਿਮਾਂਡ ਰਹੂਗੀ ਜਸਵੰਤ ਦੀ?
ਡਿਮਾਂਡ ਬਾਈ ਜੀ, ਮੁੱਲ ਤਾਂ 78,000 ਰੁਪਿਆ, 76,000 ਦੀ ਦੇ ਦਾਂਗੇ।
ਬੱਚਾ ਇਹਦੇ ਨਾਲ ਕੀ ਹੈ?
ਬੱਚਾ ਬਾਈ ਜੀ। ਇਹ ਸੁਬਾਹ ਸਾਰੀ ਸਾਫ ਕੀਤੀ ਹੋਈ ਹੈ ਬਾਈ।
ਬੱਚਾ ਠੀਕ ਹੈ, ਖੋਲੀ।
ਐਨ ਮੰਨ ਕੇ।
ਸੋ ਦੋਸਤੋ, ਚਾਰ ਦੰਦ, ਪਹਿਲਾ ਸੂਆ, 76,000 ਦੀ ਮਿਲੂਗੀ। ਬੱਚਾ ਵੱਛਾ ਨਾਲ, HF breed ਹੈ, ਰੰਗ ਰੂਪ ਸੋਹਣਾ ਤੇ ਦੂਜੀ ਗੱਲ ਥਣ ਹਵਾਨੇ ਦਾ ਸਾਈਜ਼ ਚੰਗਾ, ਥਣ ਹੱਥੀਂ ਚੁਆਈ ਵਾਲੇ ਆ। ਸੁਬਾਹ ਸਾਰੀ ਬਾਈ ਕਹਿੰਦਾ ਵੀ ਇਹ ਖਾਲੀ ਕੀਤੀ ਵੀ ਹੈ, ਮਤਲਬ ਬੌਲਾ ਚੋਇਆ ਹੋਇਆ। ਆਮ ਤੌਰ ਤੇ ਪਹਿਲਣ ਪਸ਼ੂ ਦਾ ਦੁੱਧ ਛੇਤੀ ਕੱਢ ਦਿੱਤਾ ਜਾਂਦਾ, ਕਾਰਨ ਇਹ ਹੁੰਦਾ ਵੀ ਜਿੰਨਾ ਪਹਿਲਣ ਪਸ਼ੂ ਖਾਲੀ ਹੋਊਗਾ ਓਨਾ ਹੀ ਸੋਹਣਾ ਤਿਆਰ ਹੁੰਦਾ, ਕਿਉਂਕਿ ਇਹਨਾਂ ਦਾ ਜਿਹੜਾ ਉਹ ਕੈਲਸ਼ੀਅਮ ਲੈਵਲ ਘਟਦਾ ਨਹੀਂ ਹੁੰਦਾ ਪਹਿਲਣ ਦਾ, ਜੇ ਸੰਭੀ ਚੰਗੀ ਵੀ ਹੋਵੇ। ਸੋਹਣੇ ਢਾਂਚੇ ਦੀ ਆ ਦੱਸੋ, ਵੱਛਾ ਸਾਹਮਣੇ ਆ ਤੇ ਕੱਚਾ ਨਾੜੂਆ ਉਵੇਂ ਹੀ ਹਿੱਲੀ ਜਾਂਦਾ, ਉਹ ਤੁਹਾਨੂੰ ਵੀਡੀਓ 'ਚੋਂ ਦਿਸਦਾ ਹੋਣਾ। ਇੱਕ ਹੋਰ ਵੈੜ ਚੰਗੇ ਕੱਦ ਕਾਠ ਦੀ ਹੈ ਤੇ ਇਹਦੇ ਨਾਲ ਬੱਚਾ ਵੱਛੀ ਹੈ। ਇਹਦਾ ਵੀ ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ। ਜਸਵੰਤ, ਇਹ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਤੇ ਦੋ ਦੰਦ ਆ ਬਾਈ।
ਠੀਕ ਹੈ।
ਇਹ ਕੱਲ ਸੁਬਾਹ 2 ਵਜੇ ਸੂਈ ਆ।
ਠੀਕ ਹੈ।
ਸੁਬਾਹ ਕੱਲ ਸ਼ਾਮੀ ਵੀ ਖਾਲੀ ਕਰਤੀ, ਸੁਬਾਹ ਵੀ ਐਨ ਪ੍ਰੋਪਰ ਮੰਨ ਕੇ ਚੱਲੋ ਸਾਫ਼ ਕੀਤੀ ਆ।
ਠੀਕ ਹੈ, ਬੱਚਾ ਵੱਛੀ ਹੈ ਨਾ ਇਹਦੇ ਨਾਲ?
ਵੱਛੀ ਆ ਬਾਈ।
ਇਹਦਾ ਰੇਟ ਕੀ ਰਹਿਣਾ ਜਸਵੰਤ?
ਇਹਦਾ ਮੁੱਲ 75,000 ਰੁਪਏ ਬਾਈ, 72,000 ਦੀ ਵੱਛੀ ਦੇ ਦਾਂਗੇ।
ਖੋਲ ਲਵੇ। ਸੋ ਦੋਸਤੋ, 72,000 ਚ ਇੱਕ ਸੋਹਣੇ ਢਾਂਚੇ ਦੀ ਦੋ ਦੰਦ ਵੱਛੀ ਮਿਲੂਗੀ। ਕੱਦ ਕਾਠ ਇਹਦਾ ਵੀ ਚੰਗਾ ਤੇ ਇਹਦਾ ਵੀ ਹਵਾਨਾ ਦੇਖਿਓ ਜੇ ਤੁਸੀਂ, ਕਾਫੀ ਚੰਗਾ ਤੁਹਾਨੂੰ ਨਜ਼ਰ ਆਊਗਾ। ਬਾਈ ਕਹਿੰਦਾ ਵੀ ਡੰਗ ਤੋਂ ਡੰਗ ਦੋ ਟਾਈਮ ਇਹਨੂੰ ਬਿਲਕੁਲ ਖਾਲੀ ਕਰਤਾ, ਹੁਣ ਇਹ ਤੀਜੇ ਟਾਈਮ ਖਾਲੀ ਹੋਊਗੀ। ਇਹਦੇ ਨਾਲ ਬੱਚਾ ਵੱਛੀ ਹੈ, ਕੱਦ ਕਾਠ ਵਾਲੀ ਵਹਿੜ ਆ ਦੱਸੋ, ਇਹ ਵੀ ਦੋ ਦੰਦ ਆ, ਹਜੇ ਹੋਰ ਵਧੂ ਫੁੱਲੂਗੀ, ਬਾਕੀ ਥਣ ਦਾ ਸਾਈਜ਼ ਸੋਹਣਾ। ਲਿਆ ਬਾਈ। ਸੋ ਚੰਗੇ ਢਾਂਚੇ ਦੀ ਹੈ, ਸੋਹਣਾ ਦੁੱਧ ਪਾਊਗੀ ਦੋਸਤੋ, ਸੋਹਣੀ ਵਹਿੜ ਹੈ। ਲਿਆ ਜਸਵੰਤ ਬਾਈ, ਬੰਨ੍ਹ ਦੇ।
ਸੋ ਇਹ ਪਹਿਲਣ ਵੈੜ ਦੋਸਤੋ, ਇਹਦੇ ਨਾਲ ਬੱਚਾ ਵੱਛੀ ਤੇ ਇਹ ਦੋ ਦੰਦ ਹੈ। ਦੂਜੀ ਜਿਹੜੀ ਵੈੜ ਤੁਹਾਨੂੰ ਦਿਖਾਈ ਸੀ ਉਹ ਚਾਰ ਦੰਦ ਸੀ। ਇਹ ਤੋਂ ਅੱਗੇ ਤੁਹਾਨੂੰ ਇੱਕ ਸਾਹੀਵਾਲ ਤੇ ਜਰਸੀ ਕ੍ਰਾਸ ਤੁਹਾਨੂੰ ਵੈੜ ਦਿਖਾਉਣੇ ਆ। ਗੱਭਣ ਹੈ। ਜਸਵੰਤ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ।
ਠੀਕ ਹੈ।
ਤੇ ਲੋਕਲ ਨਾਲ ਦੇ ਪਿੰਡੋਂ ਲਈ ਆ। ਆਪਣੇ ਲਿਹਾਜੀ ਬੰਦੇ ਨੇ ਲਈ ਆ। ਇਹਨੇ 11 ਕਿਲੋ ਪਹਿਲਣ ਡੰਗਾਂ ਤੋਂ ਦਿੱਤਾ।
22 ਕਿਲੋ ਵਾਂਗੂ ਦਿੱਤਾ ਹੈ।
ਹਾਂ ਬਾਈ।
ਠੀਕ ਹੈ, ਕਿੰਨਾ ਚਿਰ ਲਊਗੀ ਸੂਣ?
ਬਾਈ ਇਹਦਾ ਇੱਕ ਹਫਤਾ ਬਾਕੀ ਆ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ, ਕੱਚੀ ਆ। ਨਹੀਂ ਬਾਬਾ ਸਵਾ ਕੇ ਤਿਆਰ ਕਰਕੇ, ਸੀਲ ਠੰਡੀ ਬਹੁਤ ਆ, ਫਿਰ ਵੀਡੀਓ ਪਾਵਾਂਗੇ ਨਹੀਂ ਤਾਂ ਇਹਦੀ ਆਪਾਂ।
ਠੀਕ ਹੈ, ਖੋਲ।
ਭਾਵੇਂ ਐਂ ਬੈਠੇ ਰਹੋ। ਸੀਲ
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਰੇਟ ਇਹਦਾ ਫੋਨ ਤੇ ਹੈ। ਜਰਸੀ ਕਰਕੇ ਦੋਸਤੋ ਹਾਈਟ ਦਰਮਿਆਨੀ ਰਹਿ ਜਾਂਦੀ ਹੈ, ਪਰ ਵਜਨ ਬਹੁਤ ਹੈ। ਗਰਮੀ ਦੀ ਰੁੱਤ ਆ, ਉਹਦੇ ਕਰਕੇ ਪਸ਼ੂ ਪੁੜੇ ਛੇਤੀ ਤੋੜਦਾ ਅੱਜ ਦੇ ਟਾਈਮ 'ਚ। ਬਾਕੀ ਹਜੇ ਹਫਤਾ 10 ਦਿਨ ਬਾਈ ਕਹਿੰਦਾ ਵੀ ਇਹ ਲੈ ਜੂਗੀ। ਅੱਗੋਂ ਹਵਾਨਾ ਸੋਹਣਾ ਭਰਦੀ ਆਉਂਦੀ ਹੈ, ਪਿੱਛੋਂ ਹਵਾਨਾ ਜਿੰਨਾ ਕੁ ਦਿਸਦਾ ਉਹ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਰੰਗ ਦੱਸੋ ਇਹਦਾ ਕਾਫੀ ਕਲਰ ਹੈ, ਕੋਕਾ ਕੋਲਾ ਜਿਹਾ ਰੰਗ ਹੈ, ਸੋਹਣਾ ਢਾਂਚਾ ਹੈ। ਇਹਦਾ ਰੇਟ ਫੋਨ ਤੇ ਬਾਈ ਨੇ ਰੱਖਿਆ ਕਿਉਂਕਿ ਹਜੇ ਕੱਚੀ ਹੈ। ਵਿਕਰੀ ਵਾਲੇ ਵੀਰ ਜਿਹੜੇ ਵਪਾਰ ਦਾ ਕੰਮ ਕਰਦੇ ਉਹ ਬਾਈ ਕੋਲੋਂ ਪਸ਼ੂ ਲਿਜਾਂਦੇ ਰਹਿੰਦੇ ਆ, ਜਿਹਦੇ ਕਰਕੇ ਕਈ ਵਾਰਾਂ ਕੁਛ ਪਸ਼ੂ ਦਾ ਰੇਟ ਜਿਹੜਾ ਉਹ ਪਰਦੇ 'ਚ ਹੁੰਦਾ। ਹਾਲਾਂਕਿ ਰੇਟ ਦੀ ਜੱਜਮੈਂਟ ਤੁਹਾਨੂੰ ਦੂਜੀਆਂ ਗਾਵਾਂ ਦੇ ਹਿਸਾਬ ਤੇ ਵੀ ਹੋਊਗੀ। ਜਿਵੇਂ ਇਹਨਾਂ ਵਹਿੜਾਂ ਦੀ ਕੀਮਤ ਬਾਈ ਨੇ ਰੱਖੀ ਆ, ਆਸ ਹੈ ਦੂਜੀ ਗੱਭਣ ਗਾਂ ਦਾ ਮੁੱਲ ਵੀ ਇਹਨਾਂ ਦੇ ਹਿਸਾਬ ਤੇ ਹੋਊਗਾ। ਸੋ ਇਹ ਦੱਸੋ ਅੱਜ ਦੀ ਵੀਡੀਓ ਦੇ ਨਗ ਵਿਕਰੀ ਵਾਲੇ ਸੀਗੇ ਤਿੰਨ। ਤੁਸੀਂ ਆ ਕੇ ਜਿਹੜਾ ਮਰਜ਼ੀ ਪਸ਼ੂ ਖਰੀਦੋ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਧੰਨਵਾਦ।